ਸਤਿ ਸ੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲੇ ਤੇ ਤੁਹਾਡਾ ਸਵਾਗਤ ਆ। ਆਪਣੇ ਕੋਲੇ ਅੱਜ ਪਹਿਲਣ ਕੱਟੀ, ਟੌਪ ਦਾ ਨਗੀਨਾ, ਪ੍ਰੋਪਰ ਮਾਰਕਾ, ਟੇਢਾ ਚੀਰ, ਬਹੁਤ ਜ਼ਿਆਦਾ ਚੰਗੀ ਝੋਟੀ ਆਈ ਵੀ ਆ। ਪ੍ਰੋਪਰ ਮਾਰਕਾ, ਚਲੋ ਇਹਦੇ ਚ ਨੀਲੀ ਚ ਮਾਰਕਾ। ਸਾਰੇ ਬੰਦੇ ਫੋਨ ਤੇ ਆਂਹਦੇ ਵੀ ਪੂਰੀ ਟੇਢਾ ਕੱਟ ਹੋਵੇ, ਚਾਰੇ ਪੈਰ ਹੋਣ, ਉਸੇ ਤਰ੍ਹਾਂ ਦੀ ਪਹਿਲਣ ਕੱਟੀ, ਬਹੁਤ ਜ਼ਿਆਦਾ ਸਾਫ ਸੁਥਰੀ, ਬਹੁਤ ਸੋਹਣੀ ਕੱਟੀ ਆਈ ਵੀ ਆ ਸੇਲ ਲਈ। ਮਗਰ ਵੀ ਕੱਟੀ ਇਹਦੇ, ਉਹ ਬੂਰੀ ਆ ਨੀਲੀ ਦੀ, ਉਹਦਾ ਵੀ ਪ੍ਰੋਪਰ ਮਾਰਕਾ ਪੂਰਾ, ਕੱਲ੍ਹ ਕੁ ਦੀ ਸੂਈ ਵੀ ਆ। ਜਿੱਦਾਂ ਆਪਾਂ ਨੀਲੀ ਦਾ ਵੇਹਣੇ ਆ ਵੀ ਕੱਦ ਵੀ ਚਲੋ ਸਹੀ ਆ, ਤੇ ਬਾਕੀ ਲਾਮ ਤੁਸੀਂ ਦੇਖੋ ਇਹਦੀ, ਤੇ ਬਾਕੀ ਜਿਹੜੀ ਬਿਊਟੀ ਆ ਉਹ ਤੁਸੀਂ ਵੇਖੋ। ਲਾਲ ਲਾਲ ਅੱਖ ਆ, ਬਿੱਲੀ, ਨਿੱਕਾ ਨਿੱਕਾ ਸਿੰਗ ਆ, ਟੇਢਾ ਪਤਲਾ ਕੱਟ ਆ, ਸਾਫ ਸੁਥਰੀ ਝੋਟੀ ਆ, ਬਹੁਤ ਜ਼ਿਆਦਾ ਸਾਫ ਸੁਥਰੀ। ਤਕਰੀਬਨ ਜਾਨਵਰ ਨੀਲੀ ਦੀ ਆਪਾਂ ਵੀਡੀਓ ਪਾਉਣੇ ਆ, ਉਹ ਤਕਰੀਬਨ ਮਈਆਂ ਖੜੀਆਂ ਹੀ ਹੁੰਦੀਆਂ ਆਪਣੇ ਕੋਲੇ ਸੇਲ ਲਈ। ਆਵੇ ਇੱਕ ਇੱਧਰ ਬੂਰੀ ਵੀ ਖੜੀ ਐ ਤਾਂ, ਪਰ ਇਹ ਕੱਟੀ ਸਾਫ ਸੁਥਰੀ ਸੋਹਣੀ ਨੀਲੀ ਦੀ। ਤੇ ਇਹ ਆਪਣੇ ਕੋਲੇ ਹਜੇ ਆਈ ਹੋਈ ਆ, ਇਹ ਦੁਪਹਿਰੇ ਥੋੜ੍ਹੀ ਜਿਹੀ ਚੋਈ ਵੀ ਸੀ, ਹੁਣ ਟਾਈਮ 4 ਕੁ ਦਾ ਤੇ 9 ਕਿਲੋ ਬੌਲਾ ਇਹਦੇ ਥੱਲੇ, ਯਾਨੀ ਦੀ ਦੁੱਧ ਵੀ 12 ਕੁ ਕਿਲੋ ਕਰ ਜੂਗੀ, ਪਰ ਜਿਹੜੀ ਸਾਫ ਸਫਾਈ ਉਹ ਬਾਹਲੀ ਜ਼ਿਆਦੇ ਵੀ ਜਿੱਦਾਂ ਆਪਾਂ ਬਿਊਟੀ ਚਾਹੀਦੀ ਆਪਾਂ ਨੂੰ ਉਸੇ ਹਿਸਾਬ ਨਾਲ। ਤੇ ਬਸ ਇਹ ਹੁਣੇ ਆਈ ਆਈ ਆ ਤੇ ਪ੍ਰੋਪਰ ਮਾਰਕਾ, ਲੰਮੀ ਲੰਜੀ, ਸਾਫ ਸੁਥਰੀ, ਸੋਹਣੀ, ਫੁੱਲ ਬਿਊਟੀ ਵਾਲੀ, ਪੂਰੀ ਵਧੀਆ, ਬੱਚੇ ਨਾਲ ਸਾਰੀ ਸਹਿਮਤ ਆ। ਤੇ ਪਰਸੋਂ ਸੂਈ ਆ, ਥਣ ਥੁਣ ਵੀ ਇੱਕ ਨੰਬਰ ਕੱਢਿਆ ਹੋਇਆ ਆ। ਤੁਸੀਂ ਵੇਖੋ ਇਹਦੀ ਬਿਊਟੀ, ਬਹੁਤ ਜ਼ਿਆਦਾ ਚੰਗੀ। ਪਿੰਡ ਬੂਈਆਂ ਵਾਲਾ ਤੇ ਫਿਰੋਜ਼ਪੁਰ ਜ਼ਿਲ੍ਹਾ, ਤਲਵੰਡੀ ਭਾਈ ਦੇ ਕੋਲ ਆ, ਖੋਸਾ ਦਲ ਸਿੰਘ ਰੋਡ ਤੇ ਰਹਿ ਜਾਂਦਾ। ਤੇ ਆਪਣਾ ਨੰਬਰ 9876040607।